ਗੁਰਾਇਆ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਹੀ ਇਜ਼ਾਫਾ ਹੁੰਦਾ ਪਿਆ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ, ਜੋ ਕਿ ਇਲਾਕਾ ਵਾਸੀਆਂ ਦੇ ਨਾਲ-ਨਾਲ ਪੁਲਿਸ ਲਈ ਵੀ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਚੋਰੀ ਦਾ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਸ਼੍ਰੀ ਹਨੂਮੰਤ ਮਾਰਬਲ ਐਂਡ ਸੈਨੀਟੇਸ਼ਨ ਵਿਖੇ, ਜਿੱਥੇ ਕਿ ਚੋਰਾਂ ਨੇ ਛੱਤ ਰਾਹੀਂ ਅੰਦਰ ਦਾਖਲ ਹੋ ਕੇ ਕਰੀਬ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ। ਇਸ ਸੰਬੰਧੀ ਸ਼ੋਰੂਮ ਦੇ ਮੈਨੇਜਰ ਰੇਸ਼ਮ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਸ਼ੋਰੂਮ ਪਹੁੰਚੇ ਤਾਂ ਲੋਕਰ ਵਿੱਚ ਸਮਾਨ ਇੱਧਰ-ਉੱਧਰ ਖਿਲਰਿਆ ਪਿਆ ਸੀ ਤੇ ਨਕਦੀ ਗਾਇਬ ਸੀ। ਉਨ੍ਹਾਂ ਕਿਹਾ ਕਿ ਜਦੋਂ ਉਹਨਾਂ ਨੇ ਸੀਸੀਟੀਵੀ ਚੈੱਕ ਕੀਤੇ ਤਾਂ ਦੇਖਿਆ ਕਿ ਇਸ ਵਾਰਦਾਤ ਨੂੰ ਦੋ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ। ਉਹਨਾਂ ਮੰਗ ਕੀਤੀ ਕਿ ਚੋਰੀ ਦੀਆਂ ਵੱਧ ਰਹੀਆਂ ਵਾਰਦਾਤਾਂ ਉੱਪਰ ਨਕੇਲ ਕੱਸੀ ਜਾਵੇ।
ਸ਼ਨੀਵਾਰ ਰਾਤ ਨੂੰ ਨੀਅਰ ਅਬਾਊਟ, ਮਤਲਬ ਕਿ ਰਾਤੀ ਦੋ ਚੋਰ ਆਏ। ਆ ਕੇ ਜਿੰਨਾ ਵੀ ਮੇਰੇ ਕੋਲ ਗੱਲੇ 'ਚ ਸੀਗਾ, ਉੱਪਰਲੀ ਉਹਨਾਂ ਨੇ ਡੋਰ ਪੱਟਿਆ, ਪੱਟ ਕੇ ਲੋਕ ਲੂਕ ਤੋੜ ਕੇ ਤਾਂ ਇੱਥੇ ਆ ਕੇ ਗੱਲੇ 'ਤੇ ਹੀ ਸਿੱਧੇ ਲੈਂਡ ਹੋਏ। ਉਹਨਾਂ ਨੇ ਜਿੰਨਾ ਮੇਰੇ ਕੋਲ ਗੱਲੇ ਵਿੱਚ ਨਗਦੀ ਸੀਗੀ ਪੰਜਾਹ ਪਚਵੰਜਾ ਤੋਂ ਸੱਠ ਹਜ਼ਾਰ ਦੇ ਵਿੱਚ ਵਿੱਚ, ਉਹ ਲੈ ਗਏ।
ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਮੈਂ ਉਸੇ ਟਾਈਮ ਦੂਸਰੇ ਦਿਨ ਮਾਰਨਿੰਗ ਆਉਂਦੇ ਹੀ ਜਦੋਂ ਮੈਨੂੰ ਪਤਾ ਲੱਗਾ ਤਾਂ ਮੈਂ ਪੁਲਿਸ ਗੁਰਾਇਆਂ ਥਾਣੇ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ।
ਪ੍ਰਸ਼ਾਸਨ ਮੌਕਾ ਦੇਖ ਕੇ ਗਿਆ ਜੀ?
ਹਾਂਜੀ, ਪ੍ਰਸ਼ਾਸਨ ਮੌਕਾ ਦੇਖ ਕੇ ਗਿਆ ਹੋਇਆ।
ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ ਤੁਸੀਂ ਹੁਣ, ਕੀ ਮੰਗ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਉਹ ਆ ਕੇ ਕੁਛ ਵੀ, ਮਤਲਬ ਜਿੱਦਾਂ ਹੁਣ ਵਾਰਦਾਤਾਂ ਲਗਾਤਾਰ ਹੋ ਰਹੀਆਂ ਆ, ਉਹਨਾਂ ਉੱਤੇ ਕੋਈ ਠੱਲ੍ਹ ਪਾਵੇ, ਕੋਈ ਉਹਨਾਂ ਨੂੰ ਰੋਕੇ ਜਿੰਨਾ ਵੀ ਹੋ ਸਕਦਾ ਆ, ਤਾਂ ਜਿਹੜਾ ਕੋਈ ਇੰਨਾ ਨੁਕਸਾਨ ਹੋ ਰਿਹਾ ਉਹ ਨਾ ਹੋਵੇ, ਕਿਉਂਕਿ ਕੰਮ ਕਰਨਾ ਹੁਣ ਅੱਜ ਕੱਲ੍ਹ ਬਹੁਤ ਜ਼ਿਆਦਾ ਮੌਕਾ ਔਖਾ ਹੋ ਰਿਹਾ ਕਿ ਜਿੰਨੇ ਵੀ ਬੰਦੇ ਆ ਰਹੇ ਆ ਇੱਦਾਂ ਚੋਰਾਂ ਦੇ ਕੋਲ, ਮਤਲਬ ਕਿ ਉਹਨਾਂ ਨੂੰ ਹੁਣ ਰੋਕਣਾ ਚਾਹੀਦਾ ਹੈ ਜੋ ਵੀ ਹੋ।
ਸਰ, ਕੋਈ ਸੀਸੀ ਫੁਟੇਜ ਵੀ ਵਗੈਰਾ ਆਈ ਹੈ?
ਹਾਂਜੀ ਸਰ, ਸੀਸੀ ਫੁਟੇਜ ਆਈ ਹੋਈ ਆ। ਉਹਦੇ ਵਿੱਚ ਜਿੰਨੇ ਵੀ ਚੋਰ ਆਏ ਪ੍ਰੋਪਰ ਉਹਨਾਂ ਨੇ ਆਪਣਾ ਕਵਰ ਕੀਤਾ ਹੋਇਆ, ਹੱਥਾਂ ਦੇ ਹੈਂਡ ਦੇ, ਮਤਲਬ ਕਿ ਪੂਰੇ ਪ੍ਰੋਪਰ ਗਲਵਜ਼ ਵਗੈਰਾ ਪਾ ਕੇ ਹੀ ਉਹਨਾਂ ਨੇ ਕੀਤੀ ਹੋਈ ਹੈ ਚੋਰੀ।
ਕਿੰਨੇ ਜਾਣੇ ਆਏ ਆ ਕੈਮਰੇ ਵਿੱਚ?
ਸਰ, ਕੈਮਰੇ ਦੇ ਵਿੱਚ ਮੇਰੇ ਕੋਲ ਦੋ ਜਾਣੇ ਸ਼ੋਅ ਹੋਏ ਆ।
ਕੋਈ ਵਹੀਕਲ ਵਗੈਰਾ ਵੀ ਉਹਨਾਂ ਦੀ ਕੋਈ ਇੱਦਾਂ?
ਸਰ, ਇੱਦਾਂ ਨਹੀਂ, ਕਿਉਂਕਿ ਮੇਰਾ ਉੱਪਰ ਲਾਸਟ ਵਿੱਚ ਨਾ ਦੂਸਰੀ ਮੰਜ਼ਿਲ ਦੇ ਉੱਤੇ ਡੋਰ ਹੈ ਜਿੱਥੋਂ ਅਸੀਂ ਓਪਨ ਜੋ ਵੀ ਉੱਪਰ ਲਈ ਜਾਂਦੇ ਹਾਂ, ਤਾਂ ਉਹ ਉਹਨਾਂ ਨੇ ਪੱਟ ਕੇ ਉੱਥੋਂ ਆਇਆ। ਉਹਦੇ 'ਤੇ ਕੋਈ ਫਿਲਹਾਲ ਉੱਥੋਂ ਹੀ ਉਹ ਐਂਟਰ ਹੋਏ ਆ, ਸਿੱਧੇ ਮੇਰੇ ਮੇਨ ਆਹ ਕਾਊਂਟਰ 'ਤੇ ਹੀ ਆਏ।
ਗੁਰਾਇਆ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਹੀ ਇਜ਼ਾਫਾ ਹੁੰਦਾ ਪਿਆ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ, ਜੋ ਕਿ ਇਲਾਕਾ ਵਾਸੀਆਂ ਦੇ ਨਾਲ-ਨਾਲ ਪੁਲਿਸ ਲਈ ਵੀ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਚੋਰੀ ਦਾ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਸ਼੍ਰੀ ਹਨੂਮੰਤ ਮਾਰਬਲ ਐਂਡ ਸੈਨੀਟੇਸ਼ਨ ਵਿਖੇ, ਜਿੱਥੇ ਕਿ ਚੋਰਾਂ ਨੇ ਛੱਤ ਰਾਹੀਂ ਅੰਦਰ ਦਾਖਲ ਹੋ ਕੇ ਕਰੀਬ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ। ਇਸ ਸੰਬੰਧੀ ਸ਼ੋਰੂਮ ਦੇ ਮੈਨੇਜਰ ਰੇਸ਼ਮ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਸ਼ੋਰੂਮ ਪਹੁੰਚੇ ਤਾਂ ਲੋਕਰ ਵਿੱਚ ਸਮਾਨ ਇੱਧਰ-ਉੱਧਰ ਖਿਲਰਿਆ ਪਿਆ ਸੀ ਤੇ ਨਕਦੀ ਗਾਇਬ ਸੀ। ਉਨ੍ਹਾਂ ਕਿਹਾ ਕਿ ਜਦੋਂ ਉਹਨਾਂ ਨੇ ਸੀਸੀਟੀਵੀ ਚੈੱਕ ਕੀਤੇ ਤਾਂ ਦੇਖਿਆ ਕਿ ਇਸ ਵਾਰਦਾਤ ਨੂੰ ਦੋ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ। ਉਹਨਾਂ ਮੰਗ ਕੀਤੀ ਕਿ ਚੋਰੀ ਦੀਆਂ ਵੱਧ ਰਹੀਆਂ ਵਾਰਦਾਤਾਂ ਉੱਪਰ ਨਕੇਲ ਕੱਸੀ ਜਾਵੇ।